ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਮਹਿਲਾ ਵਿੰਗ ਦਾ ਗਠਨ ਕਰਦੇ ਹੋਏ ਬਲਾਕ ਕੋਆਰਡੀਨੇਟਰ ਲਗਾਏ ਗਏ, ਜਿਸ ਦੇ ਚੱਲਦੇ ਹੋਏ ਮੋਹਾਲੀ ਦੀ ਮਹਿਲਾ ਵਿੰਗ ਦੇ ਬਲਾਕ ਕੋਆਰਡੀਨੇਟਰਸ ਨੂੰ ਵਿਧਾਇਕ KulwantSingh ਵੱਲੋਂ ਸਨਮਾਨਿਤ ਕਰਦੇ ਹੋਏ ਮੁਬਾਰਕਬਾਦ ਦਿੱਤੀ ਗਈ।
ਮਹਿਲਾ ਵਿੰਗ ਦਾ ਜਿਹੜਾ ਗਠਨ ਕੀਤਾ ਗਿਆ ਪਾਰਟੀ ਦੇ ਵੱਲੋਂ, ਪਾਰਟੀ ਹਾਈ ਕਮਾਂਡ ਵੱਲੋਂ, ਔਰ ਉਸ ਮਹਿਲਾ ਕਮਿਸ਼ਨ ਦੇ ਗਠਨ ਦੇ ਵਿੱਚ ਜਿਹੜੇ ਸਾਡੀਆਂ ਬੀਬੀਆਂ ਬਲਾਕ ਪ੍ਰਧਾਨ ਬਣਾਈਆਂ ਗਈਆਂ ਨੇ ਚੌਦਾਂ, ਤੇ ਤਿੰਨ ਹੋਰ ਬਣਾਈਆਂ ਜਾਣੀਆਂ ਨੇ, ਤੇ ਜਿਹੜੀਆਂ ਚੌਦਾਂ ਬੀਬੀਆਂ ਬਣਾਈਆਂ ਗਈਆਂ ਨੇ ਉਹਨਾਂ ਨੂੰ ਅੱਜ ਇੱਥੇ ਬੁਲਾਇਆ ਗਿਆ ਹੈ। ਬੁਲਾ ਕੇ ਉਹਨਾਂ ਦਾ ਜਿੱਥੇ ਸਨਮਾਨ ਕੀਤਾ ਗਿਆ ਹੈ, ਉੱਥੇ ਉਹਨਾਂ ਨੂੰ ਲੋਕਾਂ ਦੀ ਸੇਵਾ ਕਰਨ ਲਈ ਪ੍ਰੇਰਿਤ ਆ ਜਿਹੜਾ ਉਹ ਕੀਤਾ। ਉਹਨਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਦੀਆਂ ਬਣਦੀਆਂ ਨੇ, ਜਿਹੜਾ ਪਾਰਟੀ ਨੇ ਅਹੁਦਾ ਦਿੱਤਾ, ਉਹ ਅਹੁਦਾ ਦੇਣ ਤੋਂ ਬਾਅਦ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹ ਜ਼ਿੰਮੇਵਾਰੀਆਂ ਤਨਦੇਹੀ ਦੇ ਨਾਲ ਨਿਭਾਉਣ ਲਈ ਮੈਂ ਉਹਨਾਂ ਨੂੰ ਬੇਨਤੀ ਜਿਹੜੀ ਕੀਤੀ ਆ ਕਿ ਲੋਕਾਂ ਦੇ ਦੁੱਖ ਦੇ ਵਿੱਚ, ਸੁੱਖ ਦੇ ਵਿੱਚ ਜਾਓ ਤੇ ਹਰ ਕੋਸ਼ਿਸ਼ ਕਰੋ ਵੀ ਜਿਹੜੀ ਲੋਕਾਂ ਦੀ ਤਕਲੀਫ ਆ ਆਪਾਂ ਉਹ ਸੁਣ ਸਕੀਏ ਤੇ ਸੁਣ ਕੇ ਉਹਨੂੰ ਦੂਰ ਆ ਜਿਹੜੀ ਉਹ ਕਰ ਸਕੀਏ। ਤੇ ਜਿਹੜੀਆਂ ਇਹ ਮਹਿਲਾ ਬਣੀਆਂ ਨੇ ਬਲਾਕ ਪ੍ਰਧਾਨ, ਮੈਂ ਉਹਨਾਂ ਨੂੰ ਜਿੱਥੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਪਾਰਟੀ ਨੇ ਰਿਕੋਗਨਾਈਜ਼ ਕੀਤਾ, ਪਾਰਟੀ ਨੇ ਅਹੁਦਾ ਦਿੱਤਾ ਤੇ ਲੋਕਾਂ ਦੀ ਸੇਵਾ ਕਰਨਾ ਆਪਣਾ ਧਰਮ ਆ ਤੇ ਆਪਾਂ ਨੇ ਆਪਣਾ ਧਰਮ ਆ ਜਿਹੜਾ ਉਹ ਨਿਭਾਉਣਾ।
ਸਰ ਸਰ
ਪੂਰਾ ਬੋਲਣਾ ਇਹ ਗੱਲ। ਹਾਂਜੀ, ਹੁਣ ਦੱਸੋ।
ਸਰ ਜਿਹੜੀ ਜਿਹੜੀ ਮਹਿਲਾ ਜਿਹੜੇ ਉਹਨਾਂ ਸੈਲਫ ਹੈਲਪ ਗਰੁੱਪ ਦੀ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਤੇ ਉਹਦੇ ਬਾਅਦ ਇਹਨਾਂ ਬੀਬੀਆਂ ਤੋਂ ਬਾਅਦ ਜਿਹੜੀਆਂ ਬਲਾਕ ਪ੍ਰਧਾਨ ਬਣੀਆਂ, ਤੇ ਚੌਦਾਂ ਬੀਬੀਆਂ ਉਹ ਨੇ ਜਿਹੜੀਆਂ ਸੈਲਫ ਹੈਲਪ ਗਰੁੱਪ ਦੇ ਵਿੱਚ ਕੰਮ ਕਰਦੀਆਂ ਨੇ, ਪਿੰਡ ਪਿੰਡ ਜਾ ਕੇ ਜਿਹੜਾ ਬੱਚਿਆਂ ਨੂੰ, ਬੱਚੀਆਂ ਨੂੰ ਟ੍ਰੇਨਿੰਗ ਦਿੰਦੀਆਂ ਨੇ ਤਾਂ ਕਿ ਉਹ ਸੈਲਫ ਡਿਪੈਂਡੈਂਟ ਹੋ ਸਕਣ, ਕਿਸੇ ਦੇ ਉੱਤੇ ਉਹ ਡਿਪੈਂਡੈਂਟ ਨਾ ਰਹਿਣ, ਖੁਦ ਦੀ ਕਮਾਈ ਕਰਨ ਅਤੇ ਖੁਦ ਦੀ ਕਮਾਈ ਕਰਕੇ ਆਪਣਾ ਘਰ ਬਾਰ ਤੋਰਨ, ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣ ਕਰਨ ਔਰ ਚੰਗੀ ਪੜ੍ਹਾਈ ਹੈ ਜਿਹੜੀ ਉਹ ਬੱਚਿਆਂ ਨੂੰ ਦੇਣ। ਅਤੇ ਉਹ ਜਿਹੜੀਆਂ ਬੀਬੀਆਂ ਨੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਕੰਮ ਕਰਦੀਆਂ ਨੇ, ਉਹਨਾਂ ਨੂੰ ਵੀ ਸਨਮਾਨਿਤ ਆ ਜਿਹੜਾ ਉਹ ਕੀਤਾ। ਅਤੇ ਕੋਈ ਵੀ ਜਿਹੜਾ ਬੰਦਾ ਸਮਾਜ ਦਾ ਕੰਮ ਕਰਦਾ ਅਤੇ ਸਮਾਜ ਦਾ ਅਤੇ ਸਾਡਾ ਇਹ ਫਰਜ਼ ਬਣਦਾ ਵੀ ਅਸੀਂ ਬਕਾਇਦਾ ਤੌਰ 'ਤੇ ਉਹਨਾਂ ਨੂੰ ਸਨਮਾਨਿਤ ਕਰੀਏ, ਉਹਨਾਂ ਦਾ ਮਾਣ ਇੱਜ਼ਤ ਕਰੀਏ ਤਾਂ ਕਿ ਉਹ ਹੋਰ ਵੀ ਇਨਕਰੇਜ ਹੋ ਕੇ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਸਕਣ। ਅਤੇ ਮੈਂ ਇਹਨਾਂ ਬੀਬੀਆਂ ਦਾ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਹਨਾਂ ਨੂੰ ਇਹ ਬੇਨਤੀ ਵੀ ਕਰਦਾ ਵੀ ਜਿੱਦਾਂ ਇਹ ਲਗਾਤਾਰ ਬੜੇ ਲੰਬੇ ਟਾਈਮ ਤੋਂ ਕੰਮ ਕਰ ਰਹੇ ਨੇ ਸੈਲਫ ਹੈਲਪ ਗਰੁੱਪ ਦੇ ਵਿੱਚ, ਇੱਦਾਂ ਹੀ ਕਰਦੇ ਹੋਏ ਸਮਾਜ ਦੀ ਜਿਹੜੀ ਉਹ ਸੇਵਾ ਇਹ ਕਰਦੇ ਰਹਿਣ ਅਤੇ ਵਾਹਿਗੁਰੂ ਅੱਗੇ ਵੀ ਮੈਂ ਅਰਦਾਸ ਕਰਦਾ ਵੀ ਉਹਨਾਂ ਨੂੰ ਸਮਰੱਥਾ ਦੇਵੇ ਅਤੇ ਇਹ ਲੋਕਾਂ ਦੀ ਸੇਵਾ ਜਿਹੜੀ ਉਹ ਕਰ ਸਕਣ।
ਆਪ ਪਾਰਟੀ ਮਾਨ ਸਰਕਾਰ ਦਾ ਕਰੂੰਗੀ। ਫਿਰ ਉਸ 'ਤੇ ਧੰਨਵਾਦ ਅਸੀਂ ਸਰਦਾਰ ਕੁਲਵੰਤ ਸਿੰਘ ਦਾ ਕਰਾਂਗੇ, ਕਿਉਂਕਿ ਜਦੋਂ ਅਸੀਂ ਇੱਥੇ ਬੈਠਣ ਯੋਗ ਤਾਂ ਹੀ ਹੋਏ ਹਾਂ ਕਿਉਂਕਿ ਸਾਡੇ ਨਾਲ ਇੱਕ ਕਹਿ ਦਿੰਦੇ ਹਾਂ ਸਪੋਰਟ ਹੋਣੀ ਚਾਹੀਦੀ ਆ। ਸਾਡਾ ਐਮ ਐਲ ਏ ਸਰ ਬਹੁਤ ਸਾਡਾ ਸਪੋਰਟ ਕਰਦਾ ਲੇਡੀ ਦੀ। ਉੱਦਮਾਂ ਦਾ ਇਹ ਜ਼ਿਕਰ ਕੀਤਾ ਗਿਆ, ਇਸ ਕਰਕੇ ਔਰਤਾਂ ਲਈ ਇਹ ਕੀਤਾ ਗਿਆ ਕਿਉਂਕਿ ਜਿਹੜੀਆਂ ਘਰ ਬੈਠ ਕੇ ਕੰਮ ਕਰਦੀਆਂ, ਭਾਵੇਂ ਡੈਰੀ ਦਾ ਹੋ ਗਿਆ, ਮਤਲਬ ਕਢਾਈ ਦਾ ਹੋ ਗਿਆ, ਜਿਵੇਂ ਫੁਲਕਾਰੀ ਹੋ ਗਈ, ਕੋਟੀਆਂ ਦਾ ਹਰ ਇੱਕ ਕੰਮ ਹੋ ਗਿਆ, ਮਤਲਬ ਇਸ ਕਰਕੇ ਅਸੀਂ ਇਹਨਾਂ ਨੂੰ ਐਮ ਐਲ ਏ ਸਰ ਸਨਮਾਨਿਤ ਕਰਨਗੇ, ਕਿਉਂਕਿ ਇਹ ਪਹਿਲੀ ਵਾਰ, ਮੈਂ ਵੀ ਪਹਿਲੀ ਵਾਰ ਹੀ ਦੇਖਿਆ ਵੀ ਮਾਨ ਸਰਕਾਰ ਨੇ ਇਹ ਲੇਡੀ ਲਈ ਇੱਕ ਮਤਲਬ ਜਿਹੜਾ ਅੱਜ ਪ੍ਰੋਗਰਾਮ ਲਿਖਿਆ ਗਿਆ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰੂੰਗੀ। ਜਿਵੇਂ ਕਿ ਪਹਿਲਾਂ ਸਰਕਾਰਾਂ ਹੁੰਦੀਆਂ ਸੀ, ਮੈਂ ਅਕਾਲੀ ਦਲ 'ਚ ਵੀ ਰਹੀ ਹਾਂ ਸਰ, ਕਿਉਂਕਿ ਸਾਨੂੰ ਇੰਨਾ ਮਾਣ ਸਤਿਕਾਰ ਨਹੀਂ ਮਿਲਦਾ ਸੀਗਾ, ਵੀ ਮਾਣ ਸਤਿਕਾਰ ਨਹੀਂ ਮਿਲਦਾ ਸੀਗਾ ਕਿ ਜਿਵੇਂ ਕਿ ਮਤਲਬ ਕੋਈ ਵੀ ਅਹੁਦਾ ਹੁੰਦਾ ਸੀ ਸਰ, ਉਹ ਪਹਿਲਾਂ ਵੀ ਮੈਂ ਕਹਿ ਚੁੱਕੀ ਹਾਂ, ਉਹ ਸਿਰਫ ਇੱਕ ਸ਼ਾਹੀ ਪਰਿਵਾਰਾਂ ਨੂੰ ਮਿਲਦਾ ਹੁੰਦਾ ਸੀ ਸਰ। ਪਰ ਅੱਜ ਮੈਨੂੰ ਬਹੁਤ ਖੁਸ਼ੀ ਆ, ਮੈਂ ਅੱਜ ਇੱਥੇ ਖੜ੍ਹੀ ਹਾਂ, ਕਿਉਂਕਿ ਭਾਵੇਂ ਮੈਂ ਐਮ ਸੀ ਵੀ ਰਹਿ ਚੁੱਕੀ ਹਾਂ, ਪਰ ਉੱਥੇ ਵੀ ਕਿਤੇ ਨਾ ਕਿਤੇ ਸ਼ਾਹੀ ਪਰਿਵਾਰਾਂ ਦਾ ਹੀ ਉਹ ਚੱਲਦੀ ਸੀਗੀ। ਪਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਕੁਲਵੰਤ ਸਿੰਘ ਦਾ, ਜਿਨ੍ਹਾਂ ਨੇ ਔਰਤਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ। ਜਿਵੇਂ ਕਿ ਅਸੀਂ ਹੁਣ ਔਰਤਾਂ ਜਿਵੇਂ ਬਲਾਕ ਪ੍ਰਧਾਨ ਲਾਈਆਂ, ਉਹਦੇ ਵਿੱਚ ਆਪ ਸਰਕਾਰ ਦਾ ਔਰ ਅਸੀਂ ਸਰਦਾਰ ਕੁਲਵੰਤ ਸਿੰਘ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਸੋਨੀਆ ਜੀ, ਏ ਡਬਲਿਊ ਬਲੋਕ ਮੋਹਾਲੀ ਤੋਂ ਜੀ।
ਹਾਂਜੀ।
ਔਰ ਜਿਵੇਂ ਸਾਡੇ ਪਿੰਡਾਂ 'ਚ ਸੈਲਫ ਹੈਲਪ ਗਰੁੱਪ ਬਣੇ ਹੋਏ ਆ, ਉਹਦੇ ਵਿੱਚ ਇਹ ਲੇਡੀਜ਼ ਸਾਰਾ ਕੰਮ ਕਰਦੀਆਂ ਜੀ। ਇਹ ਸਰਕਾਰ ਨੇ ਹੀ ਸਾਨੂੰ ਕਰਿਆ ਹੋਇਆ ਕਿ ਹਾਂ ਵੀ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਇਹ ਜਿਹੜੀ ਸੁਵਿਧਾ ਹੈਗੀ ਆ ਪ੍ਰੋਵਾਈਡ ਕਰਦੇ ਆ, ਅਤੇ ਉੱਥੋਂ ਲੇਡੀਜ਼ ਨੂੰ ਇਕੱਠੇ ਕਰਦੇ ਆ, ਅਤੇ ਨਾਲ ਸਾਡੇ ਮੈਡਮ ਵੀ ਹੈਗੇ ਆ, ਇਹ ਲੇਡੀਜ਼ ਨੂੰ ਇਕੱਠਾ ਕਰਦੇ ਆ ਅਤੇ ਕੰਮ ਵਾਸਤੇ ਫੰਡ ਪ੍ਰੋਵਾਈਡ ਕਰਦੇ ਆ।
ਕੀ ਕੀ ਕੰਮ ਕਰਦੇ ਹੋ ਤੁਸੀਂ?
ਦੇਖੋ, ਉੱਥੇ ਲੇਡੀਜ਼ ਇਹ ਸਿਲਾਈ ਦਾ ਵੀ ਕੰਮ ਕਰਦੀਆਂ, ਕਢਾਈ ਦਾ ਵੀ ਕਰਦੀਆਂ, ਅਚਾਰ ਪਾਪੜ ਵਗੈਰਾ ਵੀ ਬਣਾਉਂਦੀਆਂ, ਹੋਰ ਜਿਵੇਂ ਸਿਲਾਈ ਵਗੈਰਾ ਹੁਣ ਚਲੀ ਹੋਈ ਹੈ ਉਹ ਵੀ ਕੰਮ ਕਰਦੇ ਆ, ਜਿਹੜਾ ਸਾਰਾ ਕੰਮ ਹੈਗਾ।
ਇਹਦੀ ਕੋਈ ਇਹਦੀ ਕੋਈ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਸਰਕਾਰੀ ਤੌਰ ਤੇ ਜਾਂ ਪ੍ਰਾਈਵੇਟ ਤੌਰ?
ਹਾਂਜੀ। ਹਾਂਜੀ ਸਰ, ਲੇਡੀਜ਼ ਨੂੰ ਟ੍ਰੇਨਿੰਗ ਦਿੰਦੇ ਆ ਪਹਿਲਾਂ।
ਹਾਂਜੀ।
ਤੇ ਕੌਣ ਦਿੰਦਾ? ਸਰਕਾਰ ਦਿੰਦੀ ਹੈ?
ਹਾਂਜੀ, ਸਰਕਾਰ ਦਿੰਦੀ ਹੈ ਜੀ, ਫ੍ਰੀ ਪ੍ਰੋਵਾਈਡ ਕਰਦੇ ਆ ਉਹ ਟ੍ਰੇਨਿੰਗ।
ਤੇ ਇਹਦੇ ਵਾਸਤੇ ਤੁਹਾਨੂੰ ਕੋਈ ਪੈਸੇ ਵੀ ਦਿੰਦੇ ਨੇ, ਕੋਈ ਫੰਡਿੰਗ ਫੰਡਿੰਗ ਕਰਦੀ ਹੈ ਸਰਕਾਰ?
ਹਾਂਜੀ ਹਾਂਜੀ, ਸਰਕਾਰ ਫੰਡ ਦਿੰਦੀ ਹੈ ਉਹਦੇ ਵਿੱਚ।
ਕੀ ਲੋਨ ਮਿਲਦਾ ਕੀ ਇਹ ਮਤਲਬ ਲੱਗ ਹੂੰ
ਅ, ਸਰਕਾਰ ਫੰਡ ਦਿੰਦੀ ਹੈ, ਜਿਵੇਂ ਲੋਨ ਵਗੈਰਾ ਲੇਡੀਜ਼ ਨੂੰ ਦਿੰਦੇ ਆ ਪਹਿਲਾਂ ਕੰਮ ਸ਼ੁਰੂ ਕਰਨ ਵਾਸਤੇ, ਫਿਰ ਉਹ ਆਸਾਨ ਕਿਸ਼ਤਾਂ 'ਤੇ ਵਾਪਸ ਕਰਨਾ ਹੁੰਦਾ ਹੈ, ਪਰ ਪਹਿਲਾਂ ਲੇਡੀਜ਼ ਨੂੰ ਸਰਕਾਰ ਦਿੰਦੀ ਹੈ ਵੀ ਆਪਣਾ
ਹੂੰ
ਜਿਹੜਾ ਇਹ ਸਮਾਨ ਤੁਸੀਂ ਜਿਹੜਾ ਸਮਾਨ ਤੁਸੀਂ ਬਣਾਉਂਦੇ ਹੋ, ਇਹਦੀ ਫਿਰ ਮਾਰਕੀਟਿੰਗ ਕਿੱਦਾਂ ਹੁੰਦੀ ਹੈ?
ਕੰਮ ਸ਼ੁਰੂ ਕਰ ਸਕਣ। ਹਾਂਜੀ।
ਸਮਾਨ ਵੇਚਦੇ ਕਿੱਦਾਂ ਹੋ?
ਸਰਸ ਮੇਲਿਆਂ 'ਚ ਜਾ ਕੇ ਸਰ ਸਾਡੇ ਲੱਗਦੇ ਆ, ਸਾਨੂੰ ਫ੍ਰੀ ਆ
ਜਿਵੇਂ ਸਟੋਲ ਵਗੈਰਾ ਲੱਗਦੇ ਆ ਨਾ,
ਅੱਗੇ ਅੱਗੇ ਇੱਕ ਮਿੰਟ।
ਸਾਨੂੰ
ਉਹ ਫ੍ਰੀ 'ਚ ਲੱਗਦੇ ਆ।
ਹਾਂਜੀ, ਨਾਂ ਦਾ।
ਸਰ ਸਟਾਲ ਫ੍ਰੀ ਮਿਲਦੇ ਆ। ਮੇਰਾ ਨਾਮ ਨਰਿੰਦਰ ਆ ਜੀ, ਮੈਂ ਡਿਸਟ੍ਰਿਕਟ ਮੋਹਾਲੀ ਤੋਂ ਬਿਲੋਂਗ ਕਰਦੀ ਹਾਂ।
ਹਾਂਜੀ।
ਇਹ ਜੋ ਲੇਡੀਜ਼ ਕੰਮ ਕਰਦੀਆਂ, ਉਹਨਾਂ ਦੀ ਮੈਂ ਟੀਚਰ ਆ ਜੀ। ਜਿੱਥੇ ਸਾਡੇ ਸਰਸ ਮੇਲੇ ਲੱਗਦੇ ਆ ਜੀ, ਉੱਥੇ ਜਾ ਕੇ ਅਸੀਂ ਇਹਨਾਂ ਨੂੰ ਲੈ ਕੇ ਜਾਂਦੇ, ਲੇਡੀਜ਼ ਨੂੰ ਆਪਣੇ ਮੇਲੇ ਤਿਆਰ ਕਰਵਾਉਂਦੇ ਆ।
ਅਤੇ ਇਹਦੇ ਲਈ ਸਾਨੂੰ ਜੋ ਸਟੋਲ ਹੈ ਉਹ ਫਰੀ ਮਿਲਦਾ ਹੈ। ਅਗਰ ਕੋਈ ਹੋਰ ਮੈਂਬਰ ਲੈਣਾ ਚਾਹੁੰਦਾ, ਉਹਨਾਂ ਨੂੰ ਦਸ ਹਜ਼ਾਰ, ਵੀਹ ਹਜ਼ਾਰ ਦਾ ਮਿਲਦਾ ਹੈ। ਇਹ ਸਾਡੀ ਲੇਡੀਜ਼ ਉੱਥੇ ਸੇਲ ਕਰਦੀਆਂ ਜੀ, ਉਹਨਾਂ ਨੂੰ ਮਤਲਬ ਕਿ ਹਫ਼ਤੇ 'ਚ ਵੀਹ ਜਾਂ ਤੀਹ ਹਜ਼ਾਰ ਦਾ ਮੁਨਾਫਾ ਹੋ ਜਾਂਦਾ ਜੀ।
ਇਹ ਅਲੱਗ-ਅਲੱਗ ਥਾਵਾਂ ਤੇ ਮੇਲੇ ਲੱਗਦੇ ਨੇ?
ਹਾਂਜੀ ਹਾਂਜੀ, ਜਿੱਥੇ ਲੱਗ ਗਿਆ ਜੀ ਮੇਲਾ, ਸਾਨੂੰ ਡੀ ਸੀ ਸਾਹਿਬ ਦਾ ਫੋਨ ਆ ਜਾਂਦਾ, ਅਸੀਂ ਉੱਥੇ ਲੇਡੀਜ਼ ਨੂੰ ਲੈ ਕੇ ਜਾਂਦੇ ਜੀ।
ਤੇ ਇਹ ਮੇਲੇ ਅਹ, ਮਹੀਨੇ 'ਚ ਕਿੰਨੇ ਕੁ ਲੱਗਦੇ ਨੇ?
ਮਹੀਨੇ 'ਚ ਇੱਕ ਦੋ ਦਾ ਹੋ ਹੀ ਜਾਂਦੇ ਆ ਸਰ ਆਪਣੇ।
ਤੇ ਤੁਹਾਡੀ ਜਿਹੜਾ ਮਾ- ਸਮਾਨ ਤੁਹਾਡਾ ਬਣਦਾ ਜਿਹੜਾ, ਉਹ ਸਾਰਾ ਆਲਮੋਸਟ ਸੇਲ ਹੋ ਜਾਂਦਾ?
ਹਾਂਜੀ ਹਾਂਜੀ, ਸੇਲ ਹੋ ਜਾਂਦਾ ਫੁਲਕਾ।
ਸਰਸ ਮੇਲਾ ਕਿਤੇ ਵੀ ਕਿਤੇ ਵੀ ਹੋ, ਕਿਸੇ ਵੀ ਸਟੇਟ?
ਹਾਂਜੀ ਹਾਂਜੀ ਹਾਂਜੀ, ਗਿੱਗੇ ਮਾਜਰੇ ਤੋਂ ਸਾਡੇ ਲੇਡੀਜ਼ ਆ ਇੱਕ, ਉਹ ਫੁਲਕਾਰੀਆਂ ਦੇ ਕਰਦੇ ਆ, ਉਹ ਦਿੱਲੀ, ਬੈਂਗਲੌਰ, ਕਲਕੱਤਾ ਸਾਰੇ ਕਿਤੇ ਹੀ ਜਾਂਦੇ ਆ।
ਹਾਂਜੀ, ਕਿਸੇ ਵੀ ਸਟੇਟ 'ਚ ਹੁੰਦਾ। ਹੁਣ ਵੀ ਉਹ ਅੰਮ੍ਰਿਤਸਰ ਗਏ ਹੋਏ ਆ।
ਇਹਦਾ ਫਿਰ ਜਿਹੜਾ ਟਰਾਂਸਪੋਰਟ ਖਰਚਾ ਜਿਹੜਾ ਤੁਸੀਂ ਆਪ ਕਰਦੇ ਹੋ ਜਾਂ ਸਰਕਾਰ ਚੱਕਦੀ ਹੈ, ਡੀਸੀ ਕਹਿੰਦਾ?
ਸਰਕਾਰ ਵੀ ਚੱਕਦੀ ਹੈ ਜੀ, ਖੁਦ ਆਪ ਵੀ ਕਰਨੇ ਪੈਂਦਾ ਜੀ।
ਹੂੰ ਹੂੰ।
ਹਾਂਜੀ, ਇੱਕ ਪਰਸੈਂਟ ਵਿਆਜ ਤੋਂ ਲੋਨ ਲੈ ਕੇ ਲੇਡੀਜ਼ ਆਪਣਾ ਕੰਮ ਕਰਦੀਆਂ ਜੀ ਹੱਥੀਂ, ਰੁਜ਼ਗਾਰ ਮਿਲਿਆ ਹੋਇਆ ਉਹਨਾਂ ਨੂੰ।
ਠੀਕ ਹੈ। ਇੱਕ ਪਰਸੈਂਟ ਸਾਲਾਨਾ?
ਹਾਂਜੀ ਹਾਂਜੀ, ਰੁਜ਼ਗਾਰ ਠੀਕ।
ਮਤਲਬ ਤੁਸੀਂ ਕਹਿੰਦੇ ਹੋ ਜੇ ਮਾਰਕੀਟਿੰਗ ਹੋ ਜਾਵੇ, ਤੁਹਾਡਾ ਮਤਲਬ ਹੋਰ ਵੀ ਰੁਜ਼ਗਾਰ ਵਧੀਆ ਹੋ ਸਕਦਾ।
ਹਾਂਜੀ, ਹੋਰ ਵੀ ਵਧੀਆ ਹੋ ਸਕਦਾ ਜੀ ਬੀਬੀਆਂ।
ਕੀ ਤੁਹਾਡੇ ਸੈਲਫ ਹੈਲਪ ਗਰੁੱਪਸ ਗਰੁੱਪਸ ਕੋਈ ਜਿਹੜੇ ਅਹ, ਪੰਜਾਬ ਪੱਧਰ ਦੇ ਨੇ, ਆਪਸ ਵਿੱਚ ਵੀ ਜੁੜੇ ਹੋਏ ਨੇ, ਉਹ ਵੀ ਕੋਈ ਮਾਰਕੀਟਿੰਗ
ਹਾਂਜੀ ਹਾਂਜੀ, ਆਪਸ 'ਚ ਜੁੜੇ ਹੋਏ ਜੀ, ਸਾਰੇ ਜੁੜੇ ਹੋਏ ਆ, ਸਾਰੇ ਇੰਡੀਆ 'ਚ ਹੀ ਪੂਰੇ ਹੋ ਚੁੱਕੇ ਆ ਹੁਣ ਇਹ।
ਤਕਰੀਬਨ ਸਾਰੇ ਪਿੰਡਾਂ 'ਚ ਸੈਲਫ ਹੈਲਪ ਗਰੁੱਪ ਬਣੇ ਹੀ ਹੋਏ ਆ ਜੀ।
ਸਾਰੇ ਚੱਲ ਰਹੇ ਆ ਜੀ। ਕੁਰੜੀ ਪਿੰਡ 'ਚ ਸਾਡੇ ਤੇਰ੍ਹਾਂ ਚੱਲ ਰਹੇ ਆ ਜੀ ਅਤੇ ਦਾਊ 'ਚ ਸਾਡੇ ਪੱਚੀ ਚੱਲਦੇ ਆ ਜੀ। ਹੋਰ ਕਾਫੀ ਪਿੰਡਾਂ 'ਚ ਸਾਡੇ ਚੱਲ ਰਹੇ ਆ, ਦਸ ਚੱਲਦੇ, ਕਿਤੇ ਅੱਠ ਚੱਲਦੇ ਆ ਜੀ। ਅੱਗੇ ਅੱਗੇ ਅਸੀਂ ਉਹਨਾਂ ਨੂੰ ਕਹਿ ਰਹੇ ਵੀ ਹੋਰ ਵਧਣ।
ਕਿੰਨਾ ਮਿਨੀਮਮ ਲੋਨ ਇੱਕ ਲੇਡੀ ਨੂੰ ਮਿਲਦਾ ਹੈ ਸਰਕਾਰ?
ਸਰ, ਸਟਾਰਟਿੰਗ ਤੋਂ ਤੀਹ ਹਜ਼ਾਰ ਤੋਂ ਹੋ ਜਾਂਦਾ ਹੈ। ਤੀਹ ਹਜ਼ਾਰ 'ਚ ਪਹਿਲਾਂ ਉਹਨਾਂ ਨੂੰ ਫੰਡ ਉਹ ਵੰਡਿਆ ਜਾਂਦਾ, ਫਿਰ ਉਸ ਤੋਂ ਬਾਅਦ ਉਹਨਾਂ ਦੀ ਡੇਢ ਲੱਖ ਦੀ ਲਿਮਟ ਹੁੰਦੀ ਹੈ।
ਸਕਸੈਸ ਰੇਟ ਕੀ ਹੈ ਇਹਦਾ? ਕਿੰਨੀਆਂ ਕੁ ਲੇਡੀਜ਼ ਕਰਦੀਆਂ ਰਹਿੰਦੀਆਂ, ਕਿੰਨੀਆਂ ਕੁ ਛੱਡ
ਸਰ, ਮਤਲਬ ਕਿ ਜਿਨ੍ਹਾਂ ਨੂੰ ਹੈਗਾ ਹੁਨਰ ਉਹ ਕਰਦੀਆਂ, ਜਿਨ੍ਹਾਂ ਨੇ ਟਾਈਮ ਪਾਸ ਕਰਨਾ ਉਹਨਾਂ ਲਈ ਤਾਂ ਹੈ ਨਹੀਂ ਹੈ। ਜਿਨ੍ਹਾਂ ਨੇ ਆਪਣਾ ਰੁਜ਼ਗਾਰ ਚਲਾਉਣਾ ਹੀ ਚਲਾਉਣਾ, ਉਹ ਕਰਦੀਆਂ ਹੀ ਕਰਦੀਆਂ। ਅੱਠ ਵਿੱਚ ਪੰਜ ਤਾਂ ਹੈਗੇ ਹੀ ਆ ਮੈਕਸੀਮਮ ਜਿਨ੍ਹਾਂ ਨੇ ਕਰਨਾ ਹੀ ਕਰਨਾ।
ਤੇ ਜਿਹੜੀ
ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ ਇਹ ਮਾਨ ਸਰਕਾਰ ਵੱਲੋਂ ਉਲੀਕਿਆ ਗਿਆ ਪ੍ਰੋਗਰਾਮ ਹੈ ਇਹ, ਜਿਹਦੇ ਵਿੱਚ ਜਿਹੜੀਆਂ ਭੈਣਾਂ ਉਦਮੀ ਭੈਣਾਂ ਨੇ, ਉਦਮੀ ਦਾ ਮਤਲਬ ਜਿਹੜੀਆਂ ਆਪਣੇ ਹੱਥੀਂ ਕਾਰ ਕਰਦੀਆਂ ਨੇ, ਹੱਥੀਂ ਕਾਰ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉ ਕਰਦੀ ਚਲਾਉਂਦੀਆਂ ਨੇ, ਆਪਣੀ ਫੈਮਿਲੀ ਨੂੰ ਚਲਾਉਂਦੀਆਂ ਨੇ। ਇਹ ਆਪਣੀ ਸਾਡੀ ਪੰਜਾਬ ਸਰਕਾਰ ਦਾ ਪਹਿਲਾ ਅਸੀਂ ਮੈਂ ਦੇਖਿਆ ਹੈ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਸਰਕਾਰਾਂ ਨੇ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕੀਤਾ ਵੀ ਜਿਹਦੇ ਵਿੱਚ ਸਾਡੀਆਂ ਜਿਹੜੀਆਂ ਹੈਗੇ ਨੇ ਭੈਣਾਂ ਅੱਗੇ ਆ ਸਕਣ। ਤਾਂ ਸਾਡੀ ਮਾਨ ਸਰਕਾਰ ਨੇ ਇਹ ਅੱਜ ਤੋਂ ਸ਼ੁਰੂ ਕੀਤਾ ਹੈਗਾ ਵੀ ਜਿਹੜੀਆਂ ਉਦਮੀ ਲੇਡੀਜ਼ ਨੇ, ਅਸੀਂ ਉਹ ਸਾਰੀਆਂ ਇਕੱਠੀਆਂ ਕੀਤੀਆਂ ਨੇ, ਜਿਹੜੀਆਂ ਆਪਣੇ ਹੱਥਾਂ ਦੇ ਨਾਲ ਕਾਰ ਕਰਦੀਆਂ ਨੇ, ਹੱਥਾਂ ਦੇ ਨਾਲ ਆਪਣਾ ਉਦਮ ਕਰਕੇ ਆਪਣੇ ਪਰਿਵਾਰ ਨੂੰ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਦੀਆਂ ਹੈਗੀਆਂ ਨੇ। ਸੋ ਮੈਡਮ ਰਮਨ ਵੀ ਖੜੇ ਨੇ ਸਾਡੇ ਨਾਲ, ਇਹ ਕੋ- ਜ਼ਿਲ੍ਹਾ ਕੋਆਰਡੀਨੇਟਰ ਨੇ ਸਾਡੇ ਜਿਹੜੇ ਹੈਗੇ ਨੇ ਇੱਥੋਂ ਦੇ ਹਲਕੇ ਦੇ, ਮਤਲਬ ਵਿਧਾਨ ਸਭਾ ਦੇ ਐਮ ਐਲ ਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ। ਉਹਨਾਂ ਦਾ ਬੜਾ ਵੱਡਾ ਉਪਰਾਲਾ ਹਮੇਸ਼ਾ ਹੀ ਰਹਿੰਦਾ ਏ। ਹਮੇਸ਼ਾ ਹੀ ਉਹ ਕਹਿੰਦੇ ਹੁੰਦੇ ਨੇ ਵੀ ਜਦੋਂ ਵੀ ਕੋਈ ਸਾਡੇ ਦਫ਼ਤਰ ਦੇ ਵਿੱਚ ਲੇਡੀਜ਼ ਆਉਂਦੀ ਹੈਗੀ ਆ ਤਾਂ ਖਾਸ ਕਰਕੇ ਉਹਦਾ ਜਿਹੜਾ ਹੈਗਾ ਇਹ ਕੰਮ ਪ੍ਰਾਇਓਰਟੀ ਦੇ ਉੱਤੇ ਕੀਤਾ ਜਾਵੇ। ਸੋ ਸਾਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ।